ਅਸੀਂ ਧੰਨਵਾਦ ਕਰਦੇ ਆ ਆਵਾਜ਼ੀ ਪਾਰਟੀ ਤੇਜਵਾਲ ਸਿੰਘ ਸਾਹਿਬ ਜੀ ਦਾ ਤੇ ਮਾਨ ਮਾਨ ਸਾਹਿਬ ਦਾ ਜਿਨ੍ਹਾਂ ਨੇ ਪੰਜਾਬ ਵਿੱਚ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਦਵਾਈ ਲੈਣ ਵਾਸਤੇ ਨੇੜੇ ਜਾਣਾ ਪੈਂਦਾ ਇਹ ਇਹ ਨਾਲ ਲੋਕਾਂ ਨੂੰ ਬਾਲੂ ਸੋਲ ਤੇ ਨਹੀਂ ਬੜੀ ਵਧੀਆ ਮਿਲਦੀ ਜਿਹਦੇ ਨਾਲ ਲੋਕ ਆਪਣੀ ਦੂਰੀ ਨੂੰ ਨੇੜੇ ਨਾਲ ਕਰਕੇ ਛੇਤੀ ਪਹੁੰਚ ਸਕਦੇ ਨੇ ਤੇ ਨਾਲੇ ਇਹਦੇ ਵਿੱਚ ਇਹ ਵੀ ਗੱਲ ਹੈ ਜੀ ਕਿ ਦਵਾਈ ਲੈਣ ਵੇਲੇ ਕੋਈ ਪੈਸਾ ਨਹੀਂ ਲੱਗਣਾ ਸਿਰਫ ਇੱਕ ਹੀ ਆਵਾਦ ਨੂੰ ਇੱਥੇ ਆਉਣ ਦੀ ਤਕਲੀਫ ਹੋਣੀ ਹੈ ਇਹ ਨਾ ਕਿ ਸਾਨੂੰ ਵਾਲ ਡਿਗਰੀ ਫਸਾ ਗਈ। ਬੁੱਤੋ ਸਾਹਿਬ ਫੁਰਗਨ ਜੀ ਕੀ ਕਹੋਗੇ ਅੱਜ ਮੈਂ ਸਾਰੇ ਸਮਰਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਵਾਦ ਦੇਣਾ ਚਾਹਨਾ ਕਿ ਜੋ ਆਪਣੇ ਅਰਵਿੰਦ ਕੇਜਰੀਵਾਲ ਜੀ ਜੀ ਉਹਨਾਂ ਦਾ ਸੁਪਨਾ ਸੀ ਮੁਹੱਲਾ ਕਲੀਨਿਕ ਉਹਨਾਂ ਦਿੱਲੀ ਚ ਖੋਲੇ ਉਸੇ ਮਾਡਲ ਤੇ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਅੱਜ ਸਮਰਾਲੇ ਵਿੱਚ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਤੇ ਉਹਦੇ ਨਾਲ ਸਾਰੇ ਲੋਕਾਂ ਨੂੰ ਇੱਕ ਤਾਂ ਇੰਨੀ ਵਧੀਆ ਸਹੂਲਤ ਉਹਨਾਂ ਦੇ ਘਰ ਦੇ ਨੇੜੇ ਮਿਲੂਗੀ ਸਾਰੀ ਦਵਾਈਆਂ ਫਰੀ ਸਾਰੇ ਟੈਸਟ ਫਰੀ ਅਤੇ ਵਧੀਆ এনवायरमेंट ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੂੰ ਦਵਾਈ ਮਿਲੂਗੀ ਅਤੇ ਉਹਨਾਂ ਦਾ ਦੂਰ ਨਹੀਂ ਜਾਣਾ ਪਏਗਾ ਤੇ ਇਹ ਬਹੁਤ ਹੀ ਵਧੀਆ ਇੱਕ ਸਰਕਾਰ ਦਾ ਉਪਰਾਲਾ ਹੈ ਤੇ ਹੋਰ ਵੀ ਆਮ ਆਦਮੀ ਕਲੀਨਿਕ ਆਉਣ ਵਾਲੇ ਸਮਝ ਖੋਲਣਗੇ ਸਰ ਕਿੰਨੇ ਡਾਕਟਰਸ ਇੱਥੇ ਬੈਠਣਗੇ ਆਮ ਆਦਮੀ ਕਲੀਨਿਕ ਦਾ ਜੋ ਪੈਟਰਨ ਹੈ ਉਹਦੇ ਵਿੱਚ ਇੱਕ ਮੈਡੀਕਲ ਅਫਸਰ ਇੱਕ ਫਾਰਮੇਸੀ ਕਲੀਨिकल ਅਸਿਸਟੈਂਟ ਇਹ ਤਿੰਨ ਮੁਲਾਜ਼ਮ ਹੁੰਦੇ ਸਰ ਟੈਸਟ ਵਗੈਰਾ ਜਿਹੜੇ ਹੋਣਗੇ ਜੀ ਸਾਰੇ ਟੈਸਟ ਇੱਥੇ ਹੋਣਗੇ ਜੀ ਇਹ ਪ੍ਰਾਇਮਰੀ ਹੈਲਥ ਕੇਅਰ ਹੈ ਪ੍ਰਾਇਮਰੀ ਹੈਲਥ ਕੇਅਰ ਦਾ ਮਤਲਬ ਕਿ ਜਿਹੜੇ ਟੈਸਟ ਇਸ ਲੈਵਲ ਤੇ ਹੋਣੇ ਜ਼ਰੂਰੀ ਆ ਉਹ ਟੈਸਟ ਹੋਣਗੇ ਤੇ ਉਹਦੀ ਰਿਪੋਰਟ ਵੀ ਇੱਥੇ ਮਿਲੇਗੀ ਤੇ ਉਸ ਦੇ ਬਾਅਦ ਜਿਵੇਂ ਜਿਵੇਂ ਹੋਏਗਾ ਉਸ ਤਰ੍ਹਾਂ ਚੱਲੇਗਾ ਨਾਮ ਦੱਸੋ ਮੇਰਾ ਨਾਮ ਅਮਰਤਪੂਰੀ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ ਆਮ ਆਦਮੀ ਪਾਰਟੀ ਪੰਜਾਬ ਅੱਜ ਜੋ ਉਦਘਾਟਨ ਕੀਤਾ ਗਿਆ ਆਮ ਆਦਮੀ ਜੀ ਕਿਹਣਾ ਤੁਹਾਨੂੰ ਅੱਜ ਜੋ ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ ਏ ਵਾਰਡ ਨੰਬਰ 5 ਸਮਰਾਲਾ ਦੇ ਵਿੱਚ ਮੈਂ ਇਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਨੀ ਆ ਉਹਨਾਂ ਨੂੰ ਇਹ ਆਸ ਵੀ ਦਿਵਾਉਣੀ ਆ ਕਿ ਜਿਹੜੇ ਇਹ ਮਾਨ ਸਾਹਿਬ ਦੇ ਵੱਲੋਂ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲੇ ਗਏ ਨੇ ਇਹਨਾਂ ਦੇ ਵਿੱਚ ਉਹਨਾਂ ਨੂੰ ਜੋ ਮੁੱਢਲੀਆਂ ਉਹਨਾਂ ਨੂੰ ਸਹੂਲਤਾਂ ਨੇ ਉਹ ਇੱਥੇ ਮਿਲਣਗੀਆਂ ਇੱਥੇ ਆ ਕੇ ਉਹ ਸਹੂਲਤਾਂ ਲੈ ਸਕਦੇ ਨੇ ਜਿਹੜੀਆਂ ਦਵਾਈਆਂ ਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ ਜਿਹੜੇ ਟੈਸਟ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਉਹ ਇੱਥੇ ਆ ਕੇ ਆਪਣੀਆਂ ਜਿਹੜੀ ਇੱਥੇ ਮੈਡੀਕਲ ਸਹੂਲਤਾਂ ਉਹ ਲੈ ਸਕਦੇ ਨੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਂਦਰੀਵਾਲ ਜੀ ਦਾ ਇੱਕ ਸੁਪਨਾ ਸੀ ਤੇ ਜਿਹੜੇ ਮਹੱਲਾ ਕਲੀਨਿਕ ਉਹਨਾਂ ਨੇ ਦਿੱਲੀ ਦੇ ਵਿੱਚ ਖੋਲੇ ਨੇ ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਬਾੜਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਖੋਲੇ ਜਾਣਗੇ ਪਰ ਇਸ ਚੀਜ਼ ਦੀ ਮੈਨੂੰ ਵੱਧ ਖੁਸ਼ੀ ਹੈ ਕਿ ਜਿਹੜੀ ਸਮਰਾਲੇ ਦੇ ਵਿੱਚ ਬਾੜ ਦੇ ਵਿੱਚ ਬਾੜ ਨੰਬਰ 5 ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਖੁੱਲਿਆ ਹੈ ਇਸ ਦੇ ਲਈ ਮੈਂ ਆਪਣੇ ਹਲਕਾ ਵਿਧਾਇਕ ਸੱਜਾ ਜਤਾ ਸਿੰਘ ਵਿਆਲਪੁਰਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜੀ ਸਹੂਲਤਾ ਉਹ ਸਮਰਾਲੇ ਦੇ ਵਿੱਚ ਲੈ ਕੇ ਆਂਦੀ ਆ ਤੇ ਇਸੇ ਤਰ੍ਹਾਂ ਉਹਨਾਂ ਤੋਂ ਵੀ ਮੈਂ ਆਸ ਪ੍ਰਪਾਉਣੀ ਆ ਕਿ ਇਸੇ ਤਰੀਕੇ ਵੱਖ-ਵੱਖ ਬਾੜਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਆਦਾ ਜ਼ਰੂਰਤ ਆ ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਖੋਲੇ ਜਾਣ ਜਿਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦੂਰ ਜਾਣ ਦੀ ਆ ਹਸਪੀਟਲ ਤੱਕ ਜਾਣ ਦੀ ਕੋਈ ਸਮੱਸਿਆ ਆਉਂਦੀ ਆ ਉਹ ਇੱਥੇ ਆ ਕੇ ਮੁਢਲੀ ਸਹਾਇਤਾ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਨੇ। ਬਿਲਕੁਲ। ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ